ਅੱਛਾ, ਇਹ ਸੋਲਿਆਂ ਤੋਂ ਬਘੇਲੇ ਹੁੰਦਾ ਕਿ ਵੇਰਾ ਹੁੰਦਾ?
ਹਾਂ, ਫੇਰ ਆ ਸਾਰੇ ਛੋਲਿਆਂ ਦੇ ਹੀ ਸੰਦੋਖੀ ਦਾ।
ਅੱਛਾ, ਇਹ ਤਾਂ ਦੂਜੇ ਦਾ ਮੁੰਡਾ ਨਹੀਂ, ਕੀ ਉਹਦਾ ਨਾਮ ਆ? ਸੰਤੋਖ ਦਾ, ਹਨਾ?
ਹਾਂ, ਕਿਹੜਾ ਚਿੱਟੇ ਕੁੜਤੇ ਪਾਉਂਦਾ ਹੈ ਹੈਨਾ।
ਓਏ, ਟਿਕਟ ਤੇ ਵੀ ਜਾਵੇਂ ਪਾਉਂਦਾ।
ਉਹ ਅੰਗਲ ਲੈ ਰੱਖ ਲੈਣੀ।
ਮੋਟਰਸਾਈਕਲ ਤੇ ਆਏ
ਹਾਂ, ਇਹਨਾਂ ਸਾਲ।
ਨਹੀਂ, ਸਾਈਕਲ ਦੇ ਆਇਆ। ਉਹ ਪਰਾਂ ਚੂਨਾ ਮਾਰ।
ਉਹ ਭਰਾਵਾ, ਕਿੰਨੀ ਵਾਟ ਆ ਨਾ।
ਹਾਂ, ਮੋਟਰਸਾਈਕਲ ਤੇ ਆਏ ਨੇ।
ਭਰਾਵਾ ਜਾਣੀ ਤਾਂ ਜਾ, ਚੁੱਪ ਕਰਕੇ।
ਯਾਰ ਹੁਣ ਜੇ ਕੀ ਕਰੀਏ, ਲੱਖ ਦਾ ਇਹਨਾਂ ਛੋਲੀ ਖਲਾ ਰਹਿ ਜਾਣਾ ਇਹਨਾਂ ਦਾ।
ਕਿਹੜਾ ਇਲਾਕਾ ਰਹਿ ਗਿਆ?
ਇਹਨਾਂ 40 ਰੁਪਏ ਕਮਾ ਵੀ
ਆ ਇੱਧਰ ਜਾਂਦੇ ਖਟਾਣੀ ਚ, ਉਹ ਸਾਹਮਣੇ ਹੈ ਤਾਂ ਦਿਨ ਬਥੇਰਾ ਖੜਾ ਹੈ ਬੱਲੂ।
ਹੋਰ ਕਿਤੇ ਭਰਾ ਗਿੱਲੀ ਕਰ ਹੈ।
ਉਹ ਸਾਹਮਣੇ ਜਾਂਦੇ ਖਾਂ ਯਾਰ, ਉੱਥੇ ਸਗੋਂ ਲਾਗੇ ਲਾਗੇ ਘਰ ਸੀਗੇ ਸਾਰੇ।
ਹਾਂ, ਉਹ ਬੜੇ ਹੀ ਹੁੰਦੇ ਨੇ ਪੈਸੇ। ਹਾਂ, ਉਹ ਪੈਸੇ ਪਤਾ ਕਿੰਨੇ ਦਿੰਦੇ ਨੇ?
ਭਜੀ ਜੀ।
ਪੱਪੂ ਗਿਆਨੀ ਪਤਾ ਕਿੰਨੇ ਦਿੰਦਾ ਨਾ?
ਹਾਂ, ਉਹਦਾ ਵਿਆਹ ਹੋਇਆ ਸੱਚ ਉਹਦਾ, ਗਿਆਨੀ ਦਾ।
ਹਾਂ, ਉਹਦਾ ਵਿਆਹ ਹੋਇਆ, ਕਾਕਾ ਵੀ ਹੋਇਆ ਜੇ।
ਪਾਰਟੀ ਮੰਗੀ, ਉਹ ਤਾਂ ਜ਼ਿਆਦਾ ਨਹੀਂ ਤਾਂ ਭੈਣ ਚੋ 100 200 ਦਾ ਦਊਗਾ ਹੀ।
ਆ ਜਾ ਓਏ, ਚੱਲ।
ਚਲੋ ਫਿਰ।
ਆਹੋ, ਲੈ ਲਾਗੇ ਲਾਗੇ ਘਰ ਆ ਉਹ।
ਆ ਵੇਖ ਯਾਰ,
ਦਿਨ ਬਥੇਰਾ ਖੜਾ, ਠੱਕ ਜੋ ਲੈ, ਲਾਗੇ ਲਾਗੇ ਘਰ ਆ। ਤੂੰ ਕਿ ਭਰਾਵਾ ਪਾਰਟੀ ਦੇ ਵਿਆਹ ਦੀ।
ਉਹਨੇ ਤਾਂ ਪੈਸੇ ਦੇ ਜਾਂ ਪਾਰਟੀ ਦੇ।
ਨਹੀਂ ਨਹੀਂ, ਦਊਗਾ ਉਹ, ਬੰਦਾ ਨਹੀਂ ਮਾੜਾ।
ਮੈਂ ਆ ਜਾ ਫਿਰ, ਮੇਰੇ ਮਿੱਟੀ ਵਾਲਾ ਸਾਫ਼ ਕਰ ਕਰੀ, ਅਸੀਂ ਮਿੱਟੀ ਪਾਈਏ ਕਰੋ।
ਅੱਛਾ, ਬੰਦੇ ਬੜੇ ਤੇਜ਼ ਆ ਵੀ। ਲੈ ਵੀ ਹੁਣ ਉਹ ਸਾਹਮਣੇ ਘਰ ਆ ਇਹ ਆ ਦੇ। ਹੁਣ ਉੱਥੇ ਚੱਲੇ, ਉੱਥੇ ਮੁੰਡੇ ਦਾ ਵਿਆਹ ਹੋਇਆ ਸੀਗਾ। ਚੱਲ ਵੀ ਉਹ ਤੋਂ ਕਹਿੰਦੇ ਲੋਹੜੀ ਲਵਾਂਗੇ। ਜਵਾਕ ਜੇ ਬਾਹਲੇ ਤੇਜ਼ ਆ ਬਈ। ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।